ਜੀ ਸਰ, ਅੱਜ ਅ, ਕਿ- ਅ, ਜੋ ਨਗਰੀ ਦੇ ਵਿੱਚ ਚੈਕਿੰਗ ਦਾ ਜਿਹੜਾ ਸਿਲਸਿਲਾ ਜਾਰੀ ਆ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਪਿਛਲੇ ਦਿਨੀ ਹੀ ਗੋਲੀकांਡ ਵੀ ਹੋਇਆ, ਤਾਂ ਕੀ ਹਦਾਇਤਾਂ ਤੁਹਾਨੂੰ ਮਿਲੀਆਂ ਨੇ ਅੱਜ?
ਇਹ ਹਦਾਇਤਾਂ ਸਾਨੂੰ ਸੀ ਪੀ ਸਾਹਿਬ ਵੱਲੋਂ ਹੋਈਆਂ ਵੀ ਸਖਤ ਜਿਹੜੀ ਹੈ, ਸਖਤੀ ਨਾਲ ਲੋਕਾਂ ਨੂੰ ਚੈੱਕ ਕਰਨਾ। ਗੱਡੀਆਂ ਜਿਹੜੇ ਕੋਈ ਲੋਫਰ ਬੰਦੇ ਆ, ਅ, ਬੁਲਟ ਪਟਾਕੇ ਮਾਰਦੇ ਆ, ਚਾਹੇ ਕੋਈ ਹੋਰ ਨੰਬਰ ਪਲੇਟਾਂ ਨਹੀਂ ਹੈਗੀਆਂ, ਉਹਨਾਂ ਦੀ ਖਾਸ ਚੈਕਿੰਗ ਕਰੀਦੀ।
ਹੂੰ ਤੇ ਕਿਉਂਕਿ ਪਿਛਲੇ ਅ, ਬੀਤੇ ਦਿਨ ਹੀ ਇਹ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਜਿਹਦੇ ਵਿੱਚ ਗੋਲੀकांਡ ਜੋ ਆ ਗੁਰੂ ਨਗਰੀ ਚ ਵੇਖਣ ਨੂੰ ਮਿਲਿਆ ਸੀਗਾ, ਕਿ ਉਸ ਤੋਂ ਬਾਅਦ ਤੁਹਾਨੂੰ ਸਖਤ ਹਦਾਇਤਾਂ ਮਿਲੀਆਂ?
ਨਹੀਂ, ਸਖਤ ਹਦਾਇਤਾਂ ਤੇ ਸ਼ੁਰੂ ਤੋਂ ਹੀ ਆਹ ਹੁੰਦੀਆਂ ਜੀ, ਤੇ ਉਹਨਾਂ ਦੇ ਨਾਲ ਜਦੋਂ ਗੋਲੀकांਡ ਰਣਜੀਤ ਐਵਨਿਊ ਦਾ ਹੋਇਆ ਵਾ, ਉਹਦਾ ਕਰਕੇ ਫਿਰ ਜ਼ਿਆਦਾ ਸਖਤੀ ਹੋ ਗਈ ਥੋੜ੍ਹੀ ਜਿਹੀ।
ਤਾਂ ਕਿਵੇਂ ਦੇ ਜੋ ਲੋਕ ਤੁਸੀਂ ਅੱਜ ਇੱਥੇ ਖਿਲਾ ਰਹੇ ਹੋ, ਕਿ ਅ, ਜਿਹੜੇ ਗਲਤੀਆਂ ਕਰ ਰਹੇ ਨੇ ਜਾਂ ਕਿੰਨਾਂ ਨੂੰ ਖਿਲਾ ਰਹੇ ਹੋ ਇੱਥੇ ਖਾਸ ਤੌਰ?
ਨਹੀਂ, ਗਲਤੀਆਂ ਜਿਹੜੇ ਰੈੱਡ ਲਾਈਟ ਟੱਪਦੇ, ਚਾਹੇ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ, ਜਿਹੜੇ ਕੋਈ ਲੋਫਰ ਟਾਈਪ ਆ ਮੁੰਡੇ ਜਿਹੜੇ ਫਿਰਦੇ ਆ ਘੁੰਮਦੇ ਤਿੰਨ ਤਿੰਨ ਜਣੇ ਆ, ਉਹਨਾਂ ਦੇ ਚਲਾਨ ਕਰੀਦੇ।
ਹੂੰ
ਸਰ, ਕਿਸ ਤਰ੍ਹਾਂ ਦੇ ਰੋਜ਼ ਦਿਹਾੜੀ ਗੋਲੀਆਂ ਚੱਲਣੀ ਆਮ ਜਿਹੀ ਗੱਲ ਹੋ ਗਈ, ਕਿਸ ਤਰ੍ਹਾਂ ਦੇਖਦੇ ਹੋ?
ਚੈਕਿੰਗ ਚੱਲਦੀ ਰਹਿੰਦੀ ਹੈ ਜੀ, ਫਿਰ ਹੁਣ ਪਤਾ ਨਹੀਂ ਲੱਗਦਾ ਕੋਈ ਗਲਤ ਅਨਸਰ ਜਿਹੜੇ ਆ ਉਹ ਪਤਾ ਨਹੀਂ ਕਿੱਥੋਂ ਆਣ ਕੇ ਕੋਈ ਅ, ਰੌਲਾ ਰੱਪਾ ਪਾ ਦਿੰਦੇ ਆ।
ਜੀ ਠੀਕ।
ਇੱਕ ਜਦੋਂ ਰੋਕਿਆ ਜਾਂਦਾ ਜੀ ਸਾਰਿਆਂ ਨੂੰ, ਕੋਈ ਨਾ ਕੋਈ ਹਰ ਇੱਕ ਬੰਦਾ ਫੋਨ ਕੱਢ ਲੈਂਦਾ ਹੈ, ਗੱਲ ਕਰਾਉਣ ਲੱਗ ਜਾਂਦਾ ਕਿਸੇ ਨਾ ਕਿਸੇ ਨਾਲ।
ਫੋਨ ਕਰਾਉਂਦੇ ਆ, ਅਸੀਂ ਆਪਣਾ ਸਹਾਇਤਾ ਵੇਖ ਕੇ ਕਰੀਦਾ ਗੱਲ। ਜੇ ਕੋਈ ਜੈਨੂਅਨ ਬੰਦਾ ਉਹਨੂੰ ਭੇਜ ਦਈਦਾ, ਜਿਹੜਾ ਕੋਈ ਉਹੋ ਜਿਹਾ ਫਿਰ ਭਾਵੇਂ ਫੋਨ ਕਰਾਵੇ, ਭਾਵੇਂ ਜਿਹਦਾ ਮਰਜ਼ੀ ਕਰਾਵੇ, ਅਸੀਂ ਚਲਾਨ ਕਰ ਦਈਦਾ।
ਠੀਕ।